ਮਨਜ਼ੂਰੀ ਲੈ ਲਾਂ ਵੀ ਜੇ ਤਾਂ ਕਾਹਲੀ ਆ ਤਾਂ ਭਰਾਵੋ 5-4 ਮਿੰਟ ਚ ਗੱਲ ਨਿਬੇੜ ਦਿੰਨਾ, ਤੇ ਜੇ ਤੁਸੀਂ ਸੁਣ ਸਕਦੇ ਹੋ ਵੀ ਮੌਸਮ ਵੀ ਖਰਾਬ ਆ, ਫਿਰ ਆਪਾਂ 10-15 ਮਿੰਟ ਲਾ ਲੈਂਦੇ ਹਾਂ। ਦੱਸ ਦਿਓ ਜੀ। ਸੋ ਧੰਨਵਾਦ ਸਾਡੇ ਕਲਾਕਾਰ ਭਰਾਵਾਂ ਦਾ, ਭੈਣਾਂ ਦਾ, ਕਿ ਜਿਨ੍ਹਾਂ ਨੇ ਆ ਕੇ ਇਸ ਮੋਰਚੇ ਦੇ ਵਿੱਚ ਹੌਸਲਾ ਅਫਜ਼ਾਈ ਕੀਤੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਲਾਕਾਰ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇੱਥੇ ਇਸ ਮੋਰਚੇ ਦਾ ਹਿੱਸਾ ਬਣ ਕੇ ਆਪਣੀ ਹਾਜ਼ਰੀ ਲਵਾਓ, ਕਿਉਂਕਿ ਇਹ ਲੜਾਈ ਹੈ ਜਿਹੜੀ, ਇਹ ਲੜਾਈ ਕਿਸੇ ਇੱਕ ਇਨਸਾਨ ਦੀ ਨਹੀਂ ਆ, ਇਹ ਲੜਾਈ ਇਕੱਲੀ MSP ਦੀ ਨਹੀਂ ਹੈ। ਇਹ ਲੜਾਈ ਜਿੱਥੋਂ ਤੱਕ ਮੈਂ ਸਮਝਦਾ ਕਿ ਜਿਹੜਾ ਵੀ ਇਨਸਾਨ ਇਸ ਦੁਨੀਆ ਤੇ ਪੈਦਾ ਹੋਇਆ, ਜਿਹੜਾ ਇਨਸਾਨ ਸਾਹ ਲੈ ਰਿਹਾ ਹੈ, ਜਿਹੜਾ ਇਨਸਾਨ ਇੱਥੇ ਰੋਟੀ ਖਾਂਦਾ ਹੈ, ਇਹ ਲੜਾਈ ਉਸ ਇਨਸਾਨ ਦੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਸਾਨੂੰ ਸਾਡਾ ਇਤਿਹਾਸ ਜਿਹੜਾ ਲਹੂ ਨਾਲ ਭਿੱਜਿਆ ਹੋਇਆ, ਉਹ ਵੀ ਇੱਕ ਗੱਲ ਸਾਨੂੰ ਦੱਸਦਾ ਹੈ, ਚੇਤੇ ਕਰਾਉਂਦਾ ਵਾਰ-ਵਾਰ ਕਿ ਜਦੋਂ ਸਾਡੇ ਸਿਰ ਜੁੜੇ ਨੇ, ਸਾਡੀਆਂ ਕੰਧਾਂ ਜੁੜੀਆਂ ਨੇ, ਅਸੀਂ ਅਬਦਾਲੀ ਵਰਗਿਆਂ ਦੀਆਂ ਗੋਡਣੀਆਂ ਲਵਾਈਆਂ ਨੇ, ਪਰ ਜਦੋਂ ਜਦੋਂ ਅਸੀਂ ਦੁਫਾੜ ਹੋਏ ਆ, ਜਦੋਂ ਅਸੀਂ ਪਾਟੇ ਆ, ਤਾਂ ਸਾਡੇ ਪੱਲਿਆਂ ਦੇ ਵਿੱਚ ਖੱਜਲ ਖਵਾਰੀਆਂ, ਸਾਡੇ ਪੱਲੇ ਖਾਨਾ ਜੰਗੀਆਂ ਪਈਆਂ ਨੇ। ਸੋ ਅੱਜ ਇੱਕ ਹੋਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ ਭਰਾਵੋ, ਇਹ ਲੜਾਈ ਨੂੰ ਸਮਝਣ ਦੀ ਲੋੜ ਹੈ। ਜਿਹੜੇ ਹਾਲੇ ਵੀ ਘਰਾਂ 'ਚ ਬੈਠੇ ਆ, ਸੋਚੀ ਜਾਂਦੇ ਆ ਵੀ ਕੋਈ ਗੱਲ ਨਹੀਂ ਯਾਰ, ਵੀ ਆਪਾਂ ਦੇਖਦੇ ਆ ਕੀ ਮਾਹੌਲ ਬਣਦਾ ਹੈ। ਨੌਜਵਾਨੋ, ਵੱਡੀ ਗਿਣਤੀ ਤੁਸੀਂ ਖੜੇ ਹੋ, ਇਹ ਗੱਲ ਚੇਤੇ ਰੱਖਿਆ ਕਰੋ, ਇਸ ਗੱਲ ਨੂੰ ਲੈ ਕੇ ਨਿਰਾਸ਼ਤਾ ਨਹੀਂ ਲੈ ਕੇ ਆਉਣੀ ਵੀ ਦਿੱਲੀ ਵੀ ਕਿਉਂ ਨਹੀਂ ਗਏ ਜੀ। ਹਰ ਸੰਘਰਸ਼ ਦਾ, ਹਰ ਜੰਗ ਦਾ, ਹਰ ਯੁੱਧ ਦਾ ਇੱਕ ਰਣਨੀਤੀ ਹੁੰਦੀ ਹੈ। ਕਈ ਵਾਰੀ ਮੌਕੇ ਦੇ ਮੁਤਾਬਕ, ਹਾਲਾਤਾਂ ਦੇ ਮੁਤਾਬਕ ਫੈਸਲੇ ਲੈਣੇ ਪੈਂਦੇ ਆ। ਕਈ ਵਾਰੀ 4 ਕਦਮ ਅੱਗੇ ਵਧਣਾ ਪੈਂਦਾ ਹੈ, 2 ਕਦਮ ਪਿੱਛੇ ਹਟਣਾ ਪੈਂਦਾ ਹੈ। ਸੋ ਇਸ ਕਰਕੇ ਸਾਨੂੰ ਕਦੇ ਵੀ ਮਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ ਕਿ ਅਸੀਂ ਤਾਂ ਜੀ ਦਿੱਲੀ ਕਿਉਂ ਨਹੀਂ ਜਾ ਸਕੇ, ਅਸੀਂ ਇੱਥੇ ਕਿਉਂ ਬੈਠ ਗਏ ਜੀ। ਕਿਉਂਕਿ 21 ਫਰਵਰੀ ਨੂੰ ਮੈਂ ਇੱਥੇ ਹੀ ਖੜਾ ਸੀਗਾ ਸ਼ੰਭੂ ਦੇ ਉੱਤੇ, ਜਿਸ ਵੇਲੇ ਨੌਜਵਾਨੀ ਸਾਡੇ ਆਗੂਆਂ ਨੂੰ ਵੀ ਬੁਰਾ ਭਲਾ ਬੋਲ ਰਹੀ ਸੀ। ਭਰੋਸਾ ਰੱਖੀਦਾ ਹੁੰਦਾ ਹੈ ਆਪਣੇ ਆਗੂਆਂ ਤੇ, ਆਪਣੇ ਕਮਾਂਡਰਾਂ ਦੇ ਉੱਤੇ। ਫੌਜਾਂ ਹਮੇਸ਼ਾ ਉਹ ਜਿੱਤਦੀਆਂ ਨੇ ਜਿਹੜੀਆਂ ਆਪਣੇ ਕਮਾਂਡਰਾਂ ਤੇ ਭਰੋਸਾ ਰੱਖ ਕੇ ਚੱਲਦੀਆਂ ਨੇ। ਸੋ ਨੌਜਵਾਨੋ, ਤੁਹਾਡੇ ਸਾਥ ਦੀ ਬਹੁਤ ਵੱਡੀ ਲੋੜ ਹੈ ਸਾਡੇ ਬਾਪੂਆਂ ਨੂੰ, ਸਾਡੇ ਵੱਡੇ ਭਰਾਵਾਂ ਨੂੰ। ਕਦੇ ਵੀ ਇਹ ਗੱਲ ਕਹਿ ਕੇ ਨਹੀਂ ਮੁੜਨੀ ਵਾਪਸ ਕਿ ਅਸੀਂ ਤਾਂ ਯਾਰ ਜਾਣਾ ਨਹੀਂ। ਹੁਣ ਜੇ ਆਪਾਂ ਸੋਚ ਕੇ ਵੀ ਲੜਾਈ ਇਕੱਲੇ ਆਗੂਆਂ ਦੀ ਹੈ, ਇਕੱਲੇ ਆਗੂਆਂ ਦੀ ਨਹੀਂ ਹੈ। ਲੜਾਈ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਵੀ ਇਹ ਲੜਾਈ ਕੋਈ MSP ਦੀ ਨਹੀਂ ਆ, ਇਹ ਸਵਾਮੀਨਾਥਨ ਰਿਪੋਰਟ ਦੀ ਨਹੀਂ ਹੈ। ਜਿਹੜੇ WTO ਦੇ ਸਮਝੌਤੇ ਆ, ਜਿਹੜੇ ਗੈਟ ਦੇ ਸਮਝੌਤੇ ਆ, ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਇਹ ਲੜਾਈ ਭਰਾਵੋ ਕੱਲਾ ਪੰਜਾਬ ਨਹੀਂ ਲੜ ਰਿਹਾ, ਕੱਲਾ ਹਰਿਆਣਾ ਨਹੀਂ ਲੜ ਰਿਹਾ, ਪੂਰੀ ਦੁਨੀਆ ਲੜ ਰਹੀ ਹੈ। ਯੂਰਪੀ ਲੋਕ ਸੜਕਾਂ ਤੇ ਹੈ, ਉੱਤਰੀ ਅਮਰੀਕਾ ਦੇ ਲੋਕ ਸੜਕਾਂ ਤੇ ਹੈ, ਅਫਰੀਕਨ ਲੋਕ ਸੜਕਾਂ ਤੇ ਹੈ। ਉਹ ਕਾਰਪੋਰੇਟ ਘਰਾਣੇ, ਉਹ ਵੱਡੀਆਂ ਧਿਰਾਂ, ਵੱਡੀਆਂ ਤਾਕਤਾਂ ਜਿਵੇਂ ਪੂਰੀ ਦੁਨੀਆ ਦੇ ਵਿੱਚ ਆਪਣਾ ਗਲਬਾ ਪਾਉਣਾ ਚਾਹੁੰਦੀਆਂ ਨੇ, ਪੂਰੀ ਦੁਨੀਆ ਦੇ ਵਸੀਲਿਆਂ ਨੂੰ, ਧਰਤੀਆਂ ਨੂੰ, ਪਾਣੀਆਂ ਨੂੰ, ਭੋਜਨਾਂ ਨੂੰ ਕਿਵੇਂ ਕਾਬੂ ਕਰਨਾ, ਕਿਵੇਂ ਕਬਜ਼ੇ 'ਚ ਲੈਣਾ, ਇਹ ਉਹਨਾਂ ਦੀਆਂ ਨੀਤੀਆਂ ਨੇ। ਸੋ ਜਿਹੜਾ ਇਨਸਾਨ ਇੱਥੇ ਪੈਦਾ ਹੋ ਕੇ ਸਾਹ ਲੈ ਰਿਹਾ ਹੈ, ਇਹ ਉਹਦੇ ਸਵੈ ਮਾਨ ਦੀ ਲੜਾਈ ਹੈ, ਇਹ ਉਹਦੀ ਆਜ਼ਾਦੀ ਦੀ ਲੜਾਈ ਹੈ, ਇਹ ਉਹਦੇ ਹੱਕ ਦੀ ਲੜਾਈ ਹੈ। ਸੋ ਇਸ ਲੜਾਈ ਦੇ ਵਿੱਚ ਸਾਨੂੰ ਸਾਥ ਦੇਣਾ ਚਾਹੀਦਾ ਹੈ। ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਮੈਂ, ਵੈਸੇ ਬਹੁਤ ਸਟੇਜਾਂ ਦੇ ਉੱਤੇ ਗੱਲ ਸੁਣਾਉਣਾ ਹੁੰਦਾ ਹੈ, ਧਿਆਨ ਨਾਲ ਸੁਣਿਓ। ਨਿਊ ਵਰਲਡ ਆਰਡਰ ਹੈ ਕੀ ਆ? ਸਾਨੂੰ ਹਰ ਇਨਸਾਨ ਨੂੰ ਸਮਝ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਆਰਡਰ ਆਇਆ ਹੈ, ਇਹ ਜਿਹੜੇ ਦੁਨੀਆ ਭਰ ਦੇ ਵੱਡੇ ਕਾਰਪੋਰੇਟ, ਵੱਡੇ ਘਰਾਣੇ ਇਕੱਠੇ ਹੋਏ ਆ, ਕਿਵੇਂ ਸਾਨੂੰ ਇਹਨਾਂ ਨੇ ਕਬਜ਼ੇ 'ਚ ਕਰਨਾ, ਕਾਬੂ ਕਰਨਾ। ਉਹਦੀ ਇੱਕ ਗੱਲ ਤੁਹਾਨੂੰ ਸੁਣਾਉਣ ਲੱਗਿਆ, ਉਹਦੀ ਇੱਕ ਨੀਤੀ ਦਾ ਹਿੱਸਾ ਹੈ। ਇਹ ਕਹਿੰਦੇ ਵੀ ਜਿਹੜੀ ਕਰੰਸੀ ਹੈ, ਜਿਹੜੀ ਕਰੰਸੀ ਆਪਾਂ ਵਰਤਦੇ ਹਾਂ, ਜਿਹੜਾ ਰੁਪਈਏ ਆਪਾਂ ਪੈਸਾ ਵਰਤਦੇ ਹਾਂ, ਇਸ ਕਰੰਸੀ ਨੂੰ ਅਸੀਂ ਨਗਦੀ ਰੂਪ ਵਿੱਚ ਖਤਮ ਕਰ ਦੇਣਾ, ਬੰਦ ਕਰ ਦੇਣਾ। ਅਸੀਂ ਇਹ ਕਰੰਸੀ ਨੂੰ ਡਿਜੀਟਲ ਕਰੰਸੀ ਬਣਾ ਦੇਣਾ। ਆਸਟ੍ਰੇਲੀਆ ਸਰਕਾਰ ਨੇ ਐਲਾਨ ਕੀਤਾ ਬਕਾਇਦਾ ਤੌਰ ਤੇ ਕਿ ਸਾਡੇ 93% ਲੋਕ ਨੇ ਜਿਹੜੇ ਉਹ ਜਿਹੜੀ ਕਰੰਸੀ ਹੈ ਉਹ ਡਿਜੀਟਲ ਕਰੰਸੀ ਵਰਤਣ ਲੱਗ ਗਏ। ਅਸੀਂ 7% ਲੋਕ ਰਹਿ ਗਏ, ਉਹ ਵੀ ਹੌਲੀ ਹੌਲੀ ਇਹ ਕਰੰਸੀ ਤੇ ਅਸੀਂ ਲੈ ਆਉਣੇ ਆ। ਮੈਂ ਤੁਹਾਨੂੰ ਸੌਖੇ ਲਫ਼ਜ਼ਾਂ ਨਾਲ ਸਮਝਾਉਣਾ, ਤੁਹਾਡੀ ਜੇਬ ਦੇ ਵਿੱਚ ਚਾਹੇ 500 ਹੈ, ਚਾਹੇ 5000 ਹੈ, ਚਾਹੇ 1000 ਹੈ, ਉਹਦੇ ਮਾਲਕ ਕੌਣ ਹੈ? ਉਹਦੇ ਮਾਲਕ ਹੈ ਤੁਸੀਂ ਲੋਕ। ਤੁਸੀਂ ਬਾਜ਼ਾਰ ਜਾਓਗੇ, ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਸਮਾਨ ਖਰੀਦਣਾ, ਕੋਈ ਕੱਪੜਾ ਖਰੀਦਣਾ ਹੈ, ਕੋਈ ਹੋਰ ਸਮਾਨ ਖਰੀਦਣਾ, ਤੁਸੀਂ ਕਹੋਗੇ ਵੀ ਆਹ ਮੈਂ ਭਾਈ 500 ਰੁਪਇਆ ਦਿੱਤਾ ਤੇ ਆਹ ਸਮਾਨ ਮੈਨੂੰ ਦੇ ਦੇ। ਜਦੋਂ ਨਗਦੀ ਖਤਮ ਹੋ ਗਈ, ਤੁਹਾਡੀ ਸਾਰੀ ਰਾਸ਼ੀ ਹੈ ਜਿਹੜੀ ਕਾਰਡਾਂ 'ਚ ਆ ਗਈ, ਮੋਬਾਈਲਾਂ 'ਚ ਆ ਗਈ, ਤਾਂ ਉਹਦਾ ਮਾਲਕ ਕੌਣ ਹੋਊਗਾ? ਉਹਦਾ ਮਾਲਕ ਕੌਣ ਹੋਊਗਾ? ਬਾਈ ਧਿਆਨ ਦਿਓ, ਆਹ ਤੁਹਾਡੀਆਂ ਜੇਬਾਂ 'ਚ ਮੋਬਾਈਲ ਹੈ, ਇੱਥੇ ਨੈਟ ਬੰਦ ਹੈ, ਇਹ ਮੋਬਾਈਲ ਦੀ ਕੋਈ ਕੀਮਤ ਹੈ? ਇਹ ਖੋਖਾ, ਇਹਦੀ ਕੋਈ ਕੀਮਤ ਨਹੀਂ। ਇਸੇ ਤਰ੍ਹਾਂ ਹੀ ਜਿਹੜੀ ਕਰੰਸੀ ਉਹ ਬਣਨ ਜਾ ਰਹੀ ਆ। ਆਪਾਂ ਅੱਜ ਕੱਲ੍ਹ ਕੀ ਕਰਦੇ ਆ? ਤੇਲ ਪਵਾਉਣੇ ਆ ਪੈਟਰੋਲ ਪੰਪਾਂ ਤੋਂ, ਆਪਾਂ ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਮੂਹਰੇ ਕਰ ਦਿੰਦੇ ਆ। ਆਪਾਂ ਕੋਈ ਸਮਾਨ ਖਰੀਦਣ ਜਾਂਦੇ ਆ ਬਾਜ਼ਾਰ 'ਚ, ਆਪਣਾ ਮੋਬਾਈਲ ਕੱਢ ਕੇ ਸਕੈਨਰ ਦੇ ਮੂਹਰੇ ਕਰਕੇ ਪੈਸੇ ਕਟਾ ਦਿੰਦੇ ਆ।
ਸੋ ਇਹ ਜਿਹੜੀ ਕਰੰਸੀ ਜਦੋਂ ਪੂਰਨ ਤੌਰ ਤੇ ਨਕਦੀ ਬੰਦ ਹੋ ਗਈ ਤੇ ਤੁਹਾਡੀ ਕਰੰਸੀ ਡਿਜੀਟਲ ਕਰੰਸੀ 'ਚ ਬਦਲ ਗਈ। ਤੁਸੀਂ ਗਏ ਬਾਜ਼ਾਰ, ਤੁਹਾਡਾ ਮਨ ਕੀਤਾ ਮੈਂ ਕੁੜਤਾ ਪਜਾਮਾ ਖਰੀਦਣਾ, ਮੈਂ ਪੱਗ ਲੈਣੀ ਹੈ, ਮੈਂ ਜੁੱਤੀ ਲੈਣੀ ਹੈ, ਮੈਂ ਪੈਂਟ ਸ਼ਰਟ ਲੈਣੀ ਹੈ। ਤੁਸੀਂ ਆਪਣਾ ਜਿਹੜਾ ਕੁੜਤਾ ਪਜਾਮਾ ਥਾਨ ਚੋਂ ਪੜਵਾਓਗੇ ਦੁਕਾਨਦਾਰ ਕੋਲੋਂ, ਤੁਸੀਂ ਕਹੋਗੇ ਵੀ ਆਹ ਲਓ ਜੀ ਪੈਸੇ ਕੱਟੋ, ਸਕੈਨਰ ਕਰੋ ਤੁਹਾਡਾ, ਉਹ ਪੈਸਾ ਟ੍ਰਾਂਸਫਰ ਹੋਊ ਜਾਂ ਨਹੀਂ ਹੋਊ ਉਹਦੇ ਖਾਤੇ 'ਚ, ਇਹ ਕੌਣ ਤੈਅ ਕਰੂਗਾ? ਸਮਝਣ ਦੀ ਕੋਸ਼ਿਸ਼ ਕਰੋ, ਲੜਾਈ ਹੈ ਕੀ ਹੈ? ਤੁਹਾਡੀ ਜੇਬ 'ਚ ਨਕਦੀ ਹੈ ਨਹੀਂ, ਪੈਸੇ ਮੋਬਾਈਲ 'ਚ ਕਾਰਡ 'ਚ ਹੈ, ਉਹਦਾ ਕੰਟਰੋਲ ਕਿਹਦੇ ਕੋਲ ਹੈ? ਅਗਲਿਆਂ ਨੇ ਆਧਾਰ ਕਾਰਡ ਤੁਹਾਡਾ, ਬੈਂਕ ਦਾ ਖਾਤਾ, ਜ਼ਮੀਨਾਂ ਦੇ ਨੰਬਰ ਤੁਹਾਡੇ, ਉਹਨਾਂ ਨੇ ਤੁਹਾਡਾ ਸਾਰਾ ਲਿੰਕ ਕਰਤਾ, ਜੋੜਤਾ। ਤੁਸੀਂ ਗਏ ਉੱਥੋਂ ਆ ਗਏ, ਉਹਨਾਂ ਨੇ ਕਹਿਣਾ ਵੀ ਭਾਈ ਸੁਣ ਲਓ ਗੱਲ ਯਾਰ, ਕੰਮ ਦੀ ਗੱਲ ਆ, ਫੋਨ ਫੇਰ ਦੇ ਦਿਓ ਯਾਰ, ਫੋਨ ਆਪਾਂ ਬੋਲਦੇ ਆ ਕਿ ਮੇਰਾ ਵੀ ਤੁਸੀਂ ਦਫਾ ਨਾ ਪੱਟਿਆ ਕਰੋ ਗੱਲ ਦੀ ਯਾਰ। ਇਹ ਗੱਲਾਂ ਆਪਾਂ ਦੂਜੀਆਂ ਸੁਣਾਉਂਦੇ ਰਹਿੰਦੇ, ਜਿਹੜੀ ਕੰਮ ਦੀ ਗੱਲ ਆ ਉਹ ਆਪਾਂ ਸੁਣਾਉਂਦੇ ਨਹੀਂ ਬਾਈ, ਨਾ ਆਪਾਂ ਸੁਣਨ ਨੂੰ ਤਿਆਰ ਹੈ। ਚਾਰ ਕੁ ਮੈਂ ਤੱਤੀਆਂ ਗੱਲਾਂ ਕਰੀਆਂ ਉਹਦੀਆਂ ਸਾਰੇ ਜਿੰਦਾਬਾਦ ਜਿੰਦਾਬਾਦ ਕਰਦੇ। ਜਿਹੜੀ ਆਉਣ ਵਾਲੀ ਕਹਾਣੀ ਉਹ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਬਾਜ਼ਾਰ ਗਏ, ਤੁਹਾਡਾ ਮਨ ਕੀਤਾ, ਮੈਂ ਪਹਿਲਾਂ ਗੱਲ ਸੁਣਾਈ, ਕੁੜਤਾ ਪਜਾਮਾ ਲਿਆ, ਉਹਨਾਂ ਨੇ ਕਹਿਣਾ ਪੈਸੇ ਟ੍ਰਾਂਸਫਰ ਨਹੀਂ ਹੋਣੇ, ਆਹ ਮਾਰਕੀਟ ਦੇ ਵਿੱਚ, ਆਹ ਬਾਜ਼ਾਰ ਦੇ ਵਿੱਚ ਸਾਡਾ ਆਹ ਬ੍ਰਾਂਡ ਆਇਆ, ਇਹ ਖਰੀਦ ਲਾ। ਤੁਸੀਂ ਬਾਜ਼ਾਰ ਗਏ, ਜੀ ਕੀਤਾ ਜੂਸ ਦਾ ਗਲਾਸ ਪੀਣਾ, ਉਹਨਾਂ ਨੇ ਕਹਿਣਾ ਜੂਸ ਦੇ ਗਲਾਸ ਦੇ ਪੈਸੇ ਨਹੀਂ ਕੱਟੇ ਜਾਣੇ, ਬਾਜ਼ਾਰ ਦੇ ਵਿੱਚ ਸਾਡਾ ਪੀਜ਼ਾ ਬਰਗਰ ਨੂਡਲ ਪਿਆ, ਇਹ ਖਰੀਦ ਲਾ। ਤੁਸੀਂ ਕਹੋਗੇ ਕਿਵੇਂ ਸਾਡਾ ਪੈਸਾ ਇਹਨਾਂ ਦੀ ਮਰਜ਼ੀ ਨਾਲ ਕਿਵੇਂ ਚੱਲਾਂਗੇ, ਅਸੀਂ ਤਾਂ ਧਰਨਾ ਲਾਵਾਂਗੇ। ਚੱਕੇ ਝੰਡੇ ਆ ਕੇ ਸੜਕਾਂ ਤੇ ਬਹਿ ਗਏ, ਕੱਲੇ ਕੱਲੇ ਬੰਦੇ ਦੀ ਨਿਸ਼ਾਨਦੇਹੀ ਹੋ ਜਾਣੀ, ਕਿਹੜੇ ਪਿੰਡ ਚੋਂ ਕਿਹੜੇ ਕਿਹੜੇ ਬੰਦੇ ਧਰਨੇ 'ਚ ਗਏ ਆ, ਇਹਨਾਂ ਦੇ ਖਾਤੇ ਬੰਦ ਕਰ ਦਿਓ। ਕਿੱਥੇ ਜਾਓਗੇ ਫਿਰ? ਸਮਝਣ ਦੀ ਕੋਸ਼ਿਸ਼ ਕਰੋ ਕਿ ਲੜਾਈ ਇਹ ਹੈ, ਇਹ ਲੜਾਈ ਕੱਲੀਆਂ ਐਮਐਸਪੀਆਂ ਦੀ ਨਹੀਂ ਆ। ਸੋ ਇਸ ਕਰਕੇ ਭਰਾਵੋ, ਇਹ ਜਿਹੜੇ ਘਰਾਂ 'ਚ ਬੈਠੇ ਲੋਕ ਆ ਉਹਨਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕਰੋ ਭਰਾਵੋ ਲੜਾਈ ਤੁਹਾਡੀ ਵੀ ਆ। ਤੇ ਜਿਹੜੇ ਸਾਡੇ ਬੈਠੇ ਉੱਥੇ ਕਈ ਬੁੱਧੀਜੀਵੀ, ਮੈਂ ਕਹੂੰਗਾ ਅਖੌਤੀ ਬੁੱਧੀਜੀਵੀ ਕਮਰਿਆਂ 'ਚ ਬੈਠੇ ਇਸ ਮੋਰਚੇ ਨੂੰ ਭੰਡ ਰਹੇ ਆ, ਉਹ ਅਸਲ ਵਿੱਚ ਗਦਾਰ ਉਹ ਆ, ਉਹਨੂੰ ਨਖੇੜਨ ਦੀ ਲੋੜ ਆ। ਜਿਹੜਾ ਬੰਦਾ ਮੈਂ ਕਹਿੰਦਾ ਸਾਡੇ ਨਾਲ ਕਿਸੇ ਦੀ ਵਿਚਾਰਧਾਰਾ ਮਿਲੇ ਜਾਂ ਨਾ ਮਿਲੇ, ਸਾਡੀ ਸੋਚ ਮਿਲੇ ਜਾਂ ਨਾ ਮਿਲੇ, ਅਸੀਂ ਜੇ ਕਿਸੇ ਦੇ ਹੱਕ 'ਚ ਨਹੀਂ ਹੈਗੇ ਵਿਰੋਧ ਵੀ ਨਾ ਕਰੋ। ਹੁਣ ਅਸੀਂ ਇੱਥੇ ਤੁਹਾਡੇ ਕੋਲੇ ਆਏ ਆ, ਸਾਨੂੰ ਕਿਹੜਾ ਸੱਦਾ ਗਿਆ, ਕੋਈ ਚਿੱਠੀ ਪੱਤਰ ਗਿਆ ਭਰਾਵੋ, ਅਸੀਂ ਵੀ ਤਾਂ ਆਏ ਆ ਨਾ ਚੱਲ ਕੇ। ਸੋ ਇੱਥੇ ਹਰ ਇਨਸਾਨ ਦਾ ਫਰਜ਼ ਬਣਦਾ, ਕਿਉਂਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਾਡੀ ਵਿਰਾਸਤ, ਸਾਡੀ ਹੋਂਦ ਹਸਤੀ ਨੂੰ ਖਤਮ ਕਰਨ ਦੇ ਲਈ ਉਹ ਦੁਸ਼ਮਣ ਜਮਾ ਉਹ ਖੜਾ ਸਾਹਮਣੇ ਹੋਇਆ ਤੇ ਸਾਡੇ ਹਿੱਕਾਂ ਤੇ ਗੋਲੀਆਂ ਵੀ ਮਾਰ ਰਿਹਾ। ਸੋ ਹੁਣ ਮੀਂਹ ਆ ਗਿਆ ਬਾਈ, ਗੱਲਾਂ ਕੋਈ ਗੱਲ ਨਹੀਂ, ਦੁਬਾਰਾ ਫੇਰ ਸਹੀ ਕਦੇ। ਧੰਨਵਾਦ ਸਾਰੀ ਸੰਗਤ ਦਾ, ਪਰ ਗੱਲਾਂ ਗੌਰ ਕਰਿਆ ਕਰੋ। ਜੈਕਾਰਾ ਆਪਾਂ ਛੱਡਾਂਗੇ, ਨਾਅਰੇ ਵੀ ਲਾਵਾਂਗੇ।
ਸੋ ਜਿਹੜੇ ਭਾਈ ਰਹਿ ਗਏ ਬੋਲਣ ਵੱਲੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ।